ਸ੍ਰੀ ਵਾਹਿਗੁਰੂ। ਵਾਹਿਗੁਰੂ। ਸਾਹਿਬ। ਚਾਰ ਕੁੰਟ ਧਰਮੇ ਸਾਮ। ਆਗੈ ਅਰਦਾਸ ਹਮਾਰੀ। ਜੀਉ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾ ਜਾਣੈ ਮੇਰਾ। ਵਾਹਿਗੁਰੂ ਜੀ। ਸੋਰਠਿ ਮਹਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ। ਆਪਣੇ ਸੁਖ ਸਿਉ ਹੀ ਜਗ ਫਾਂਦਿਓ।
ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲੇਹੁ ਮਨ ਮਾਹੀ। ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੂੰ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਹਿਤ ਸੰਗ ਲਾਗੀ। ਜਬ ਹੀ ਹੰਸ ਇਹ ਕਾਇਆ, ਪ੍ਰੇਤ ਪ੍ਰੇਤ ਭਾਗੀ। ਇਹ ਬਿਧ ਕੋ ਬਿਉਹਾਰ ਬਨਿਓ ਹੈ। ਕਰ ਨਾਨਕ ਹਰ ਜੀ। ਕਾਮ ਨਾ ਆਇਓ। ਇਹ ਬਿਧ ਕੋ ਬਿਉਹਾਰ ਬਨਿਓ ਹੈ।
ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ। ਕੋ ਕਾਮ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਅਤੀ ਸਤਿ ਬਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਰਬੱਤ ਮਾਈ ਭਾਈ ਵਡਭਾਗੇ ਹੋ, ਧੰਨਤਾ ਦੇ ਯੋਗ ਹੋ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਆਪ ਸਾਰੀਆਂ ਸੰਗਤਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਬੈਠ ਕਰਕੇ ਆਪਣੀ ਹਾਜ਼ਰੀ ਲਗਵਾਈ ਹੈ। ਆਪ ਜੀ ਦੇ ਸਨਮੁਖ ਭਾਈ ਸਾਹਿਬ ਭਾਈ ਗੁਰਨੂਰ ਸਿੰਘ ਜੀ ਨੇ ਸਾਰੀਆਂ ਸੰਗਤਾਂ ਨੂੰ ਇਸ ਹੁਕਮਨਾਮੇ ਦੀ ਵਿਆਖਿਆ ਗੁਰ ਇਤਿਹਾਸ ਦੇ ਨਾਲ ਸਾਰੀਆਂ ਸੰਗਤਾਂ ਨੂੰ ਨਿਹਾਲ ਕਰਵਾਇਆ। ਭਾਈ ਸਾਹਿਬ ਭਾਈ ਗੁਰਨੂਰ ਸਿੰਘ, ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦੇ ਫਰਜ਼ੰਦ ਨੇ, ਜੋ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਉਹਨਾਂ ਦੀ ਸੇਵਾ ਹੈ। ਆਪ ਸਾਰੇ ਹੀ ਤਕਰੀਬਨ ਹਰ ਰੋਜ਼ ਉਹਨਾਂ ਨੂੰ ਲਾਈਵ ਦੇਖਦੇ ਹੋ, ਉਹਨਾਂ ਦੇ ਫਰਜ਼ੰਦ ਨੇ ਅਤੇ ਨਾਲ ਉਹਨਾਂ ਦੇ ਸਾਥੀ ਦਮਦਮੀ ਟਕਸਾਲ ਤੋਂ ਭਾਈ ਸਾਹਿਬ ਭਾਈ ਗੁਰਜਿੰਦਰ ਸਿੰਘ ਜੀ। ਬਹੁਤ ਹੀ ਸਤਿਕਾਰ ਭਾਈ ਸਾਹਿਬ ਹੁਣਾਂ ਦਾ, ਸਾਥੀ ਦਾ, ਸ੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ। ਗਿਆਨੀ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਵੀ ਧੰਨਵਾਦ, ਭਾਈ ਸਾਹਿਬ ਹੁਣਾਂ ਦਾ ਵੀ ਧੰਨਵਾਦ। ਸੋ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਦਿੱਤਾ ਜਾਵੇਗਾ। ਭਾਈ ਸਾਹਿਬ ਹੁਣਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਕਰਨ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਆਓ ਭਾਈ ਗੁਰਨੀਰ ਗੁਰੂ ਵੀ ਧੰਨਵਾਦ, ਭਾਈ ਸਾਹਿਬ ਭਾਈ ਗੁਰਜਿੰਦਰ ਸਿੰਘ ਜੀ ਦਾ ਵੀ ਧੰਨਵਾਦ। ਆਪ ਸਾਰੀਆਂ ਸੰਗਤਾਂ ਨੂੰ ਬਹੁਤ ਹੀ ਸੋਹਣੇ ਵਿਚਾਰ ਦੇ ਨਾਲ ਉਹਨਾਂ ਨੇ ਸਰਵਣ ਕਰਾਏ ਨੇ। ਆਓ, ਜਿੰਨਾ ਚਿਰ ਦੇਗ ਪ੍ਰਸਾਦ ਵਰਤ ਰਿਹਾ ਹੈ, ਓਨਾ ਚਿਰ ਸਮੇਂ ਦੇ ਵਿੱਚ ਦੁਆਰਾ ਆਪ ਸਾਰੀ ਸੰਗਤ ਨਿਮਰਤਾ ਦੇ ਨਾਲ ਬੈਠ ਕਰਕੇ ਸਰਵਣ ਕਰੋ। ਜਿਸ ਅਸਥਾਨ ਦੇ ਉੱਤੇ ਬੈਠੇ ਹੋ, ਨਾਮ Gurudwara_Bal_Leela_Maini_Sangat ਹੈ। ਇੱਥੋਂ ਦੇ ਰਾਜਾ, ਰਾਜਾ ਫਤਿਹ ਚੰਦ ਮੈਣੀ ਅਤੇ ਰਾਜ ਮਾਤਾ ਬਿਸੰਬਰਾ ਦੇਵੀ, ਉਹਨਾਂ ਦੇ ਮਹਿਲ ਸਨ। ਉਸ ਸਮੇਂ ਦੇ ਵਿੱਚ ਇਹ ਰਾਜੇ ਦਾ ਮਹਿਲ ਸੀ ਪਿਆਰਿਓ। ਜਦੋਂ ਖੁਦ ਨਿਰੰਕਾਰ ਪਾਤਸ਼ਾਹ ਮਹਾਰਾਜ ਜੀ ਸਾਲਸ ਰਾਏ ਜੋਹਰੀ ਦੀ ਹਵੇਲੀ ਵਿਖੇ ਪ੍ਰਕਾਸ਼ਮਾਨ ਹੁੰਦੇ ਨੇ, ਜਿੱਥੇ ਅੱਜ ਤਖਤ ਸ੍ਰੀ ਹਰਮੰਦਰ ਜੀ ਸੁਸ਼ੋਭਿਤ ਹੈ। ਆਪ ਸਾਰੀਆਂ ਸੰਗਤਾਂ ਨੇ ਜਦੋਂ ਮਹਾਰਾਜ ਦੀ ਬਾਲ ਅਵਸਥਾ ਦੇ ਵਿੱਚ ਮਾਤਾ ਜੀ ਨੇ ਕੇ ਸ਼ਸਤਰ ਲਾ ਕੇ ਖੇਡਣ ਵਾਸਤੇ ਭੇਜਣਾ, ਉਸ ਸਮੇਂ ਵਿੱਚ ਇਹ ਬਹੁਤ ਹੀ ਆਲੀਸ਼ਾਨ ਅਸਥਾਨ ਸੀ। ਰਾਜਾ ਫਤਿਹ ਚੰਦ ਮੈਣੀ ਦਾ ਇਹ ਘਰ ਸੀ ਪਿਆਰੇ, ਮਹਿਲ ਸੀ ਉਹਨਾਂ ਦਾ। ਮਹਾਰਾਜ ਨੇ ਹਰ ਰੋਜ਼ ਖੇਡਣ ਵਾਸਤੇ ਇੱਥੇ ਆਉਣਾ। ਅਨੇਕਾਂ ਹੀ ਚੋਜ ਮਹਾਰਾਜ ਨੇ ਹਰ ਰੋਜ਼ ਇੱਥੇ ਵਰਤਾਉਣੇ, ਨਾਲ ਸਾਥੀਆਂ ਨੂੰ ਲੈ ਕਰਕੇ। ਤੇ ਜਿਹੜੀ ਮਾਤਾ ਸੀ ਰਾਜ ਮਾਤਾ ਬਿਸੰਬਰਾ ਦੇਵੀ ਦੀ ਘਰ ਵਾਲੀ, ਉਹਨਾਂ ਦੇ ਮਹਿਲ, ਉਹਨਾਂ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ ਪਿਆਰਿਓ। ਜਦੋਂ ਵੀ ਮਹਾਰਾਜ ਦੇ ਮੁਖੜੇ ਦੇ ਵੱਲ ਦੇਖਣਾ ਤੇ ਇੱਕ ਮਨ ਦੇ ਵਿੱਚ ਲਾਲਸਾ ਸੀ ਵੀ ਕਿਤੇ ਅਕਾਲ ਪੁਰਖ ਪਰਮਾਤਮਾ ਖੁਦ ਨਿਰੰਕਾਰ ਦੀ ਕਿਰਪਾ ਹੋਵੇ ਤੇ ਮੇਰੀ ਗੋਦ ਵਿੱਚ ਵੀ ਐਦਾਂ ਦਾ ਲਾਲ ਖੇਡਦਾ, ਕਿਉਂਕਿ ਨੂਰ ਸੀ ਮਹਾਰਾਜ ਦੇ ਚਿਹਰੇ ਦੇ ਉੱਤੇ। ਰੋਜ਼ ਮਹਾਰਾਜ ਨੂੰ ਦੇਖਣਾ ਤੇ ਰੋਜ਼ ਇਹੀ ਬੇਨਤੀ ਕਰਨੀ। ਇੱਕ ਦਿਨ ਮਹਾਰਾਜ ਨੇ ਖੇਡ ਵਰਤਾਈ। ਜਿਹੜਾ ਸੱਚਖੰਡ ਸਾਹਿਬ ਆਪ ਸਾਰੀ ਸੰਗਤ ਦਰਸ਼ਨ ਦਿਦਾਰੇ ਕਰਦੇ ਹੋ, ਇਹ ਮਾਤਾ ਬਿਸੰਬਰਾ ਦੇਵੀ ਦਾ ਕਮਰਾ ਸੀ। ਤੇ ਖਿਆਲ ਕਰਿਓ ਪਿਆਰਿਓ, ਧੰਨ ਹੈ ਉਹ ਜਿਹਦੀ ਗੋਦ ਦੇ ਵਿੱਚ ਕਲਗੀਧਰ ਪਾਤਸ਼ਾਹ ਵਰਗਾ ਲਾਲ ਬੈਠਾ।
ਅਰਦਾਸਾਂ ਕੀਤੀਆਂ ਹੋਣਗੀਆਂ। ਕਿੰਨੇ ਭਾਗ ਚੰਗੇ ਨੇ, ਗੁਰੂ ਗੋਦ ਵਿੱਚ ਬੈਠ ਗਏ ਤੇ ਮਾਂ ਹੁੰਦੀ ਹੈ, ਮਾਂ ਕਹਿੰਦੀ ਹੈ ਵੀ ਬਾਲ ਗੋਬਿੰਦ ਰਾਏ, ਮੇਰੇ ਮਨ ਦੀ ਇੱਛਾ ਹੈ ਵੀ ਜੇ ਕਿਤੇ ਮੇਰੇ ਘਰ ਦੇ ਔਲਾਦ ਹੋਵੇ, ਸੰਤਾਨ ਹੋਵੇ, ਲਾਲ ਹੋਵੇ, ਤੇ ਕੇਵਲ ਤੁਹਾਡੇ ਵਰਗਾ ਹੋਣਾ ਚਾਹੀਦਾ ਹੈ। ਤਵੱਜੋ ਦਿਓ ਪਿਆਰਿਓ। ਮਾਂ ਨੂੰ ਕਹਿੰਦੇ ਵੀ ਮਾਂ, ਜੇ ਤੂੰ ਇਹ ਸੋਚਦੀ ਹੈ ਨਾ ਵੀ ਤੇਰੇ ਘਰ ਦਾ ਲਾਲ ਹੋਵੇ, ਬਾਲ ਅਵਸਥਾ ਸੀ ਮਹਾਰਾਜ ਦੀ। ਬਾਲ ਗੋਬਿੰਦ ਰਾਏ ਮਾਤਾ ਬਿਸੰਬਰਾ ਦੇਵੀ ਨੂੰ ਕਹਿੰਦੇ, ਮਾਂ, ਜੇ ਤੂੰ ਚਾਹੁੰਦੀ ਹੈ ਨਾ ਕਿ ਸਮੁੱਚੀ ਕਾਇਨਾਤ ਦੇ ਵਿੱਚ, ਖੰਡ ਬ੍ਰਹਮੰਡਾਂ ਦੇ ਵਿੱਚ ਦਾ ਲਾਲ ਹਾਂ ਤੇਗ ਬਹਾਦਰ ਦਾ। ਤੇ ਤੁਸੀਂ ਖਿਆਲ ਕਰਿਓ ਪਿਆਰਿਓ, ਕਵੀ ਕਹਿੰਦਾ ਹੈ ਵੀ ਧੰਨ ਕਲਗੀਧਰ ਪਾਤਸ਼ਾਹ, ਤੂੰ ਛੱਤ ਧਰਮ ਦੀ ਰੱਖ ਲਈ, ਸਿਰਾਂ ਦੀ ਦੇ ਕੇ ਥੰਮੀ। ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ, ਤੇਰੇ ਵਰਗਾ ਪੁੱਤਰ ਉਹ ਮਾਂ ਹਜੇ ਨਾ ਜੰਮੀ। ਜਦੋਂ ਆਪਾਂ ਸੰਸਾਰ ਦੀ ਗੱਲ ਕਰਦੇ ਹਾਂ ਨਾ ਪਿਆਰਿਓ, ਦੁਨੀਆ ਦੀ ਗੱਲ ਕਰਦੇ ਹਾਂ, ਤੇ ਭਾਰਤ ਵਿੱਚ ਸਰਵਣ ਦਾ ਨਾਮ ਸਭ ਤੋਂ ਉੱਚਾ ਹੈ। ਬੜੀ ਉਹਨੇ ਸੇਵਾ ਕੀਤੀ ਆਪਣੇ ਮਾਂ-ਬਾਪ ਦੀ, ਜੇ ਆਪਾਂ ਗੱਲ ਕਰੀਏ ਤਾਂ। ਪਰ ਜਦੋਂ ਅਸੀਂ ਗੁਰੂ ਨਾਨਕ ਦੇ ਘਰ ਦੇ ਵੱਲ ਝਾਤੀ ਮਾਰਦੇ ਹਾਂ, ਸਰਵਣ ਹੋਵੇਗਾ ਪੁੱਤ ਬਹੁਤ ਵਧੀਆ ਸੀ, ਉਹਨੇ ਬੜੀ ਸੇਵਾ ਕੀਤੀ। ਪਰ ਜੇ ਗੱਲ ਕਰੀਏ ਨਾ ਕਲਗੀਧਰ ਪਾਤਸ਼ਾਹ ਦੀ, ਤੇ ਤੁਸੀਂ ਖਿਆਲ ਕਰਿਓ, ਉਹਦੇ ਵਰਗਾ ਪੁੱਤ ਵੀ ਕੋਈ ਨਹੀਂ ਤੇ ਉਹਦੇ ਵਰਗਾ ਬਾਪ ਵੀ ਕੋਈ ਨਹੀਂ। ਤੇ ਸਾਡਾ ਪੱਕਾ ਹੋ ਗਿਆ, ਕਾਇਮ ਹੋ ਗਿਆ ਵੀ ਹੁਣ ਏਦਾਂ ਛਕਾਓ। ਉਸ ਸਮੇਂ ਦੇ ਵਿੱਚ ਪਿਆਰ ਪੂੜੀਆਂ ਦਾ ਪ੍ਰਸਾਦ ਤਿਆਰ ਸਨ। ਜਿਹੜਾ ਪ੍ਰਸਾਦ ਆਪ ਜੀ ਛਕਦੇ ਹੋ ਨਾ ਪਿਆਰਿਓ, ਤੁਹਾਨੂੰ ਹੈ ਆਰਾਮ ਦੇ ਨਾਲ ਬੈਠ ਕੇ ਪ੍ਰਸਾਦ ਛਕਿਆ ਕਰੋ। ਪਹਿਲੀ ਵਾਰ ਇਸ ਕਮਰੇ ਵਿੱਚ ਬੈਠ ਕਰਕੇ ਧੰਨ ਪਾਤਸ਼ਾਹ ਨੂੰ ਆਪਣੇ ਹੱਥਾਂ ਦੇ ਨਾਲ ਦਿੱਤਾ। ਤੇ ਜਦੋਂ ਅਨੰਦਪੁਰ ਵੱਲ ਰਵਾਨਗੀ ਕੀਤੀ ਨਾ ਮਹਾਰਾਜ ਨੇ, ਦੀ ਸੀ ਵੀ ਕਲਗੀਧਰ ਪਾਤਸ਼ਾਹ ਬਾਲ ਗੋਬਿੰਦ ਰਾਏ ਕਹਿੰਦੇ ਸਾਡੇ ਕੇ ਵੀ ਤੁਸੀਂ ਵਾਪਸ ਚੱਲੇ ਹੋ, ਵੀ ਦੁਬਾਰਾ ਆਉਣਾ ਨਹੀਂ ਹੋਵੇਗਾ। ਤੇ ਤੇਰੇ ਨਾਲ ਰਿਸ਼ਤਾ ਕਾਇਮ ਕੀਤਾ ਮਾਂ ਦੇ ਪੁੱਤ ਦਾ। ਕਹਿੰਦੇ ਸਰੀਰ ਕਰਕੇ ਨਹੀਂ ਆਵਾਂਗੇ, ਪਰ ਜਦੋਂ ਵੀ ਤੁਸੀਂ ਘੁੰਗਣੀਆਂ ਦਾ, ਪੂਰੀਆਂ ਦਾ ਪ੍ਰਸਾਦ ਬਣਾ ਕਰਕੇ ਰੋਜ਼ ਭੋਗ ਲਾ ਛਕਾਓਗੇ ਤੇ ਇਹਨਾਂ ਸੰਗਤਾਂ ਵਿੱਚ ਸਾਡੇ ਦਰਸ਼ਨ ਦੀਦਾਰੇ ਹੋਣਗੇ। ਉੱਥੇ ਕੋਈ ਹੋਰ ਨਹੀਂ ਸੀ ਪਿਆਰਿਓ, ਤੁਹਾਡੇ ਵੱਲ ਉਂਗਲ ਕੀਤੀ ਸੀ ਮਹਾਰਾਜ ਨੇ। ਉਸ ਸਮੇਂ ਦੀ ਮਰਿਆਦਾ ਅੱਜ ਤੱਕ ਇਹ ਕਾਇਮ ਹੈ ਪਿਆਰਿਓ, ਦੁਨੀਆ ਤੱਕ ਚੱਲਦੀ ਰਹੇਗੀ। ਰੋਜ਼ ਆਸਾ ਕੀ ਵਾਰ ਦੇ ਉਪਰੰਤ ਘੁੰਗਣੀਆਂ ਤੇ ਪੂਰੀਆਂ ਦਾ ਪ੍ਰਸਾਦ ਦਾ ਭੋਗ ਲਗਾਇਆ ਜਾਂਦਾ ਹੈ। ਮਹਾਰਾਜ ਤੁਹਾਡੇ ਵਰਤ ਕੇ ਛਕਦੇ ਨੇ। ਚਾਰ ਨਿਸ਼ਾਨੀਆਂ ਨੇ ਮਹਾਰਾਜ ਦੀਆਂ, ਕਮਰ ਕੱਸੇ ਦੀ ਕਟਾਰ ਹੈ, ਸ਼ੋਕੇਸ ਦੇ ਵਿੱਚ ਗੁਲੇਲੇ ਦੇ ਗੋਲੀਏ, ਚਰਨਾਂ ਦਾ ਜੋੜਾ, ਉਸ ਸਮੇਂ ਦਾ ਮਹਾਰਾਜ ਜੀ। ਪਿਛਲੇ ਪਾਸੇ ਕਰੋਂਦੇ ਦਾ ਬੂਟਾ ਹੈ। ਆਪ ਸਾਰੀਆਂ ਸੰਗਤਾਂ ਤੇ ਹੋਣਗੇ ਤੇ ਦਰਸ਼ਨ। ਉਸ ਸਮੇਂ ਵਿੱਚ ਮਹਾਰਾਜ ਨੇ ਕਰੋਂਦੇ ਦੀ ਦਾਤਨ ਕਰਕੇ ਗੱਡ ਦਿੱਤੀ ਸੀ ਤੇ ਬਚਨ ਕੀਤਾ ਸੀ ਵੀ ਇਹ ਰਹਿੰਦੀ ਦੁਨੀਆ ਤੱਕ ਹਰਿਆ ਭਰਿਆ ਰਵੇ। ਤੁਸੀਂ ਅੱਜ ਵੀ ਦਰਸ਼ਨ ਦੀਦਾਰੇ ਕਰਿਓ, ਅੱਜ ਵੀ ਹਰਿਆ ਭਰਿਆ ਹੈ। ਸੋ ਮਹਾਰਾਜ ਜੀ ਨੇ ਅਨੇਕਾਂ ਹੀ ਪਟਨੇ ਦੀ ਰੂਏ ਜ਼ਮੀਨ ਦੇ ਉੱਤੇ ਚੋਜ ਵਰਤਾਏ। ਮਹਾਰਾਜ ਦੇ ਅਸਥਾਨ ਨੇ, ਮਹਾਰਾਜ ਨੇ ਅਨੇਕਾਂ ਕਮਰਿਆਂ ਦਾ ਪ੍ਰਬੰਧ ਸ੍ਰੀਮਾਨ ਸੰਤ ਬਾਬਾ ਰਿਹਾ। ਸੋ ਏਸੀ ਕਮਰੇ ਅੰਦਰ ਜੀ ਵਿਖੇ ਵੀ ਜਾ ਰਹੇ ਨੇ। ਸੋ ਸੰਗਤ ਵੱਡੀ ਗਿਣਤੀ, ਵੱਡੀ ਘਾਟ ਹੈ। ਆਉਣ ਜਾਣ ਵਾਸਤੇ 24 ਘੰਟੇ ਪ੍ਰਸਾਦਾ, ਚਾਹ, ਮੈਡੀਕਲ ਦੀ ਸੁਵਿਧਾ, ਅਨੇਕਾਂ ਹੀ ਸੇਵਾਵਾਂ ਨੇ ਸਾਹਿਬ ਵਿਖੇ ਚਲਾਈਆਂ ਜਾ ਰਹੀਆਂ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਤੁਹਾਡੇ ਸਹਿਯੋਗ ਦੇ ਨਾਲ ਸਾਹਮਣੇ 50 ਕਮਰਿਆਂ ਦੀ ਬਿਲਡਿੰਗ ਤਿਆਰ ਹੋ ਚੁੱਕੀ ਹੈ। ਉਸ ਬਿਲਡਿੰਗ ਦੇ ਵਿੱਚ ਪੱਖਿਆਂ ਦੀ ਸੇਵਾ ਚੱਲ ਰਹੀ ਹੈ, ਗੀਜ਼ਰਾਂ ਦੀ ਸੇਵਾ ਚੱਲ ਰਹੀ ਹੈ। ਸੋ ਸੰਗਤਾਂ ਨੂੰ ਬੇਨਤੀ ਦੇ ਕਰਕੇ ਜ਼ਰੂਰ ਅਰਦਾਸ ਕਰਵਾ ਕੇ ਜਾਣਾ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਸਭਨਾਂ ਦਾ ਧੰਨਵਾਦ। ਬੁਲਾਓ ਸਾਰੇ ਫਤਿਹ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ।